ਹਾਲੀਏ ਲੰਬੇ ਸਮੇਂ ਤੋਂ ਕੌਮ ਬਹੁਤ ਵੱਡੀ ਦੁਗਧਚ ਫਸੀ ਹੋਈ ਹੈ ਲੰਬੇ ਸਮੇਂ ਤੋਂ ਅਸੀਂ ਸਾਰੇ ਮਨਾਤੇ ਵੱਡਾ ਪੋਝ ਲੈ ਕੇ ਚੱਲ ਰਹੇ ਹਾਂ ਕਿਉਂਕਿ ਜਿਹੜੀ ਪਾਰਟੀ ਸ਼ੋਮਨੀ ਕਾਲੀ ਦਲ ਹੈ ਉਹ ਸ੍ਰੀ ਅਕਾਲ ਤਲ ਸਾਬ ਦੇ ਉੱਤੇ ਸਿਰਜੀ ਹੋਈ ਪਾਰਟੀ ਹੈ ਔਰ ਪੰਜ ਦੀ ਇੱਕ ਅਦਾਇਨੀਤਕ ਪਾਰਟੀ ਹੈ ਲੇਕਿਨ ਧਾਰਮਿਕ ਤੌਰ ਤੇ ਗੁਰਮਤ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਅਤੇ ਸਮਾਜ ਦੀਆਂ ਉੱਚੀਆਂ ਸੋਚੀਆਂ ਕਦਰਾਂ-ਕੀਮਤਾਂ ਫੜਾਉਣ ਵਾਸਤੇ ਵੀ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਜਿਹੜਾ ਇਸ ਦਾ ਉਦੇਸ਼ ਹੈ ਪੰਥ ਦੇਸ਼ ਗੁਰਦੁਆਰਿਆਂ ਦੀ ਸੇਵਾ ਸੰਭਾਲ ਅਤੇ ਗੁਰਮਤ ਦਾ ਪ੍ਰਚਾਰ ਪ੍ਰਸਾਰ ਇਹ ਸਾਰੀਆਂ ਸਾਡੀਆਂ ਜ਼ਿੰਮੇਵਾਰੀਆਂ ਨੇ ਕੁਝ ਕਾਰਨਾ ਕਰਕੇ ਅਸੀਂ ਕੁਝ ਥਾਵਾਂ ਤੇ ਫੇਲ ਹੋਏ ਕੁਝ ਸਾਡੇ ਕੋਲ ਗਲਤੀਆਂ ਹੋਈਆਂ ਕੁਝ ਸਾਡੇ ਕੋ ਪੁੱਲਾ ਹੋਈਆਂ ਔਰ ਕੌਮ ਨੇ ਉਹਨੂੰ ਬਹੁਤ ਮਨ ਨੂੰ ਲਾਇਆ ਸਾਡੇ ਤੋਂ ਨਰਾਸ਼ ਹੋ ਗਏ ਸਾਡੇ ਤੋਂ ਨਰਾਜ ਹੋ ਗਏ ਔਰ ਸਾਧ ਦੂਰੀ ਬਣਾ ਲਈ ਸਾਡੇ ਮਨ ਤੇ ਬੋਝ ਹੈ ਅਸੀਂ ਬੜੀ ਬਾਰੀ ਕਹਿ ਕੇ ਸਾਰਿਆਂ ਨੂੰ ਕਿ ਕੌਮ ਚੰਦ ਹੀ ਹੈ ਕਿ ਸ਼੍ਰੀ ਆਕਾਦਰ ਸਾਹਿਬ ਦੇ ਜਾ ਕੇ ਮਾਫੀ ਮੰਗੇ ਜੋ ਕਿ ਪਾਈ ਦੇ ਵਿੱਚ ਜਦੋਂ ਅਸੀਂ ਇੱਕ ਝੁੰਡਾ ਕਮੇਟੀ ਬਣਾਈ ਸੀ ਉਹ ਰਿਪੋਰਟ ਸਾਰੇ ਪੰਜਾਬ ਦੇ ਲੋਕਾਂ ਦੀ ਸੀ ਉਹਦੇ ਚ ਸਾਫ਼ ਲਿਖਿਆ ਗਿਆ ਸੀਗਾ ਕਿ ਸ਼੍ਰੀ ਆਕਾਦਰ ਸਾਹਿਬ ਤੇ ਜਾ ਕੇ ਸਾਰੀ ਲੀਡਰਸ਼ਿਪ ਮਾਫੀ ਮੰਗੀ ਹੈ ਅਸੀਂ ਬਾਰ-ਬਾਰ ਕਿਹਾ ਬਾਰ-ਬਾਰ ਕਿਹਾ ਲੇਕਿਨ ਸਾਡੇ ਮੁਖੀ ਪ੍ਰਧਾਨ ਸਾਹਿਬ ਇਸ ਗੱਲ ਨੂੰ ਜਦੋਂ ਨਹੀਂ ਮੰਨੇ ਹਾਰ ਕੇ ਸੀ ਫੈਸਲਾ ਕੀਤਾ ਕਿ ਅਸੀਂ ਕਿੰਨੀ ਕੁ ਮਾਰ ਖਾਈ ਜਾਣਾ ਹੈ ਕਿਉਂ ਨਹੀਂ ਅਸੀਂ ਆਪਣੇ ਤੱਕ ਤੇ ਜਾ ਕੇ ਮਾਫੀ ਮੰਗਦੇ ਸੋ ਇਸ ਦੇ ਸਬੰਧ ਵਿੱਚ ਅਸੀਂ ਉਹਨਾਂ ਕੋਲ ਆਈ ਮਾਫੀ ਮੰਗਣ ਆਏ ਆ ਤੁਹਾਨੂੰ ਅਸੀਂ ਸਾਰੀ ਜਿਹੜੀ ਚਿੱਠੀ ਦਿੱਤੀ ਹੈ ਉਹ ਅਸੀਂ ਸਿੰਘ ਸਾਹਿਬ ਨੇ ਸਾਡੇ ਕੋਲ ਲੈ ਲਈ ਹੈ ਸਵੀਕਾਰ ਕਰਕੇ ਰੱਖ ਲਈਏ ਕਹਿੰਦੇ ਵੀ ਅਸੀਂ ਮੈਂ ਪੜ ਕੇ ਇਹ ਤੁਹਾਨੂੰ ਅਸੀਂ ਦੱਸ ਦਿਆਂਗੇ ਅਸਕੇ ਸਾਨੂੰ ਜਲਦੀ ਤੋਂ ਜਲਦੀ ਬੁਲਾਇਆ ਜਾਵੇ ਤਾਂ ਜੋ ਸਾਡੇ ਮਨ ਦਾ ਬੋਝ ਜਿਹੜਾ ਹੈ ਉਹ ਉੱਤਰ ਜਾਵੇ ਦੇਖੋ ਇਹ ਬਾਰ ਬਾਰ ਨਾ ਕਿਹਾ ਕਰੋ ਕਿ دیر ਹੋ ਗਈ ਅਸੀਂ ਵੀ ਸਮਝਦੇ ਆਂ دیر ਹੋਈ ਲੇਕਿਨ ਸਾਨੂੰ ਡਿਸਪਲਿਨ ਚ ਰਹਿ ਕੇ ਪਾਰਟੀ ਦਾ ਹੁਕਮ ਵੀ ਮੰਨਣਾ ਪੈਂਦਾ ਤੇ ਕੁਝ ਨਾ ਕੁਝ ਸੁਧਾਰ ਕਰਨ ਦੀ ਅਸੀਂ ਬਾਰ ਬਾਰ ਕਹਿੰਦੇ ਰਹੇ ਆਂ ਲੇਕਿਨ ਜੋ ਨਹੀਂ ਮੰਨੇ ਹਾਰ ਕੇ ਫਿਰ ਅਸੀਂ ਆਏ ਹਾਂ ਕਮ ਸੋ ਅਸੀਂ ਤੇ ਆਪਣੀ ਭੁੱਲ ਬਖਸ਼ਾ ਲਈਏ ਕਿਉਂਕਿ ਸਾਡੇ ਮਨ ਦਾ ਬੋਝ ਹਲਕਾ ਹੋਵੇ ਸੋ ਇਸ ਕਰਕੇ ਅਸੀਂ ਆਏ ਹਾਂ ਤੇ ਗੁਰੂ ਕਿਰਪਾ ਕਰੇਗਾ ਗੁਰੂ ਬਖਸ਼ਿਸ਼ ਕਰੇਗਾ ਕਿ ਸਾਡਾ ਜਿਹੜਾ ਬੋਝ ਉਤਰੇਗਾ ਉਹਨਾਂ ਦੇ ਅੰਦਰ ਸਭ ਕੋ ਅਪੋਲ ਗੁਰੂ ਕਰਤਾ ਜੇ ਉਹਨਾਂ ਨੇ ਕਿਹੜੀਆਂ ਗਲਤੀਆਂ ਨੇ ਇੱਕ ਤੜਾ ਤੁਹਾਨੂੰ ਹੁਣੇ ਆ ਚਲੀ ਜੀ ਚਿੱਠੀ ਇੱਕ ਤੜਾ ਆ ਚੁੱਕਾ ਦੂਜਾ ਤੜਾ ਜਿਹੜਾ ਮੇਨ ਤੇਰਾ ਤੜਾ ਬਾਦ ਸਾਡਾ ਕੋਈ ਸਾਡਾ ਕੋਈ ਤੜਾ ਨਹੀਂ ਉਹ ਵੀ ਨਾਲ ਸ਼ਾਮਲ ਹੋਣਾ ਸਾਡਾ ਕੋਈ ਨਾਲ ਨਹੀਂ ਸ਼ਾਮਲ ਹੋਣਾ ਜਿਹੜੇ ਨਹੀਂ ਆਏ ਔਰ ਸ਼ੋਮਨੀ ਕਲਰ ਦੇ ਸਾਰੇ ਲੀਡਰ ਸੀ ਸਾਰੇ ਆਵਾਜ਼ ਸ਼ੋਮਨੀ ਕਲਰ ਦੀ ਕਰਦੇ ਆਂ ਸ਼ੋਮਨੀ ਕਲਰ ਦੇ ਸੁਧਾਰ ਵਾਸਤੇ ਸੀ ਚੱਲੇ ਆਂ ਉਹ ਲਹਿਰ ਚਲਾਉਣ ਜਾ ਰਹੇ ਆਂ ਤਾਂ ਜੋ ਲੋਕਾਂ ਦੀ ਆਵਾਜ਼ ਬਣ ਕੇ ਸੀ ਆਪਣੀਆਂ ਜਿਹੜੀਆਂ ਗਲਤੀਆਂ ਉਹ ਭੁਲਾਦੀ ਮਾਰੀ ਜਗਵੀਰ ਸਿੰਘ ਪਾਗਲ